ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਦੀਆਂ ਪੰਦਰਾਂ ਕਮੇਟੀਆਂ ਦੇ ਚੇਅਰਮੈਨ ਬਦਲੇ ਸਪੀਕਰ ਸੰਧਵਾਂ। ਸਰਦਾਰ Kultar singh Sandhwa ਜੋ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੇ ਕੱਲ੍ਹ ਮੁੱਖ ਮੰਤਰੀ Bhagwant mann ਜੀ ਦੇ ਨਾਲ ਮੁਲਾਕਾਤ ਕੀਤੀ। ਦੋ ਤਿੰਨ ਘੰਟਿਆਂ ਦੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ, ਵਿਧਾਨ ਸਭਾ ਦੀਆਂ ਜਿਹੜੀ ਪੰਦਰਾਂ ਕਮੇਟੀਆਂ ਦੇ ਚੇਅਰਮੈਨ ਨੇ ਉਹਨਾਂ ਦੇ ਬਦਲ ਫੇਰ ਕਰ ਦਿੱਤੇ ਜਾਣ। ਇਹ ਪਹਿਲਾਂ ਦੱਸਿਆ ਜਾ ਰਿਹਾ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੋਣੇ ਚਾਹੀਦੇ ਸੀ, ਲੇਕਿਨ ਨਹੀਂ ਹੋ ਪਾਏ। ਫਿਰ ਉਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਹੋਣੇ ਚਾਹੀਦੇ ਸੀ, ਲੇਕਿਨ ਜਿਮਨੀ ਚੋਣ ਦੇ ਵਿੱਚ ਨਹੀਂ ਹੋਏ। ਹੁਣ ਜਿਹੜੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੇ ਉਹਨਾਂ ਤੋਂ ਪਹਿਲਾਂ ਇਹ ਜਿੰਨੇ ਵੀ ਚੇਅਰਮੈਨ ਨੇ ਪੰਦਰਾਂ, ਇਹਨਾਂ ਦੇ ਹੇਰ ਫੇਰ ਜਾਂ ਬਦਲ ਕਰ ਦਿੱਤੇ ਗਏ ਨੇ। ਕਿਉਂ ਕਰ ਦਿੱਤੇ ਗਏ ਨੇ? ਕਿਉਂਕਿ ਇਹਨਾਂ ਦੇ ਕੋਲ ਅਲੱਗ-ਅਲੱਗ ਅਹੁਦੇ ਸੀ, ਲੇਕਿਨ ਉਹਨਾਂ ਅਹੁਦਿਆਂ ਤੇ ਜਿਹੜੇ ਅਹੁਦਿਆਂ ਤੇ ਇਹ ਚੇਅਰਮੈਨ ਲੱਗੇ ਹੋਏ ਸੀ, ਉਹਨਾਂ ਅਹੁਦਿਆਂ ਤੋਂ ਪੰਜਾਬ ਸਰਕਾਰ ਨੂੰ ਚੰਗੀ ਆਊਟਪੁੱਟ ਨਹੀਂ ਮਿਲੀ। ਇਹਨਾਂ ਦੀਆਂ ਸ਼ਿਕਾਇਤਾਂ ਵੀ ਆਈਆਂ, ਕਿਉਂਕਿ ਇਹ ਇਮਾਨਦਾਰੀ ਨਾਲ ਅਤੇ ਪੂਰੀ ਤਨਦੇਹੀ ਦੇ ਨਾਲ ਆਪਣੀਆਂ ਜਿਹੜੀਆਂ ਡਿਊਟੀਆਂ ਸੀ ਜਾਂ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਨਾਂ ਨੂੰ ਨਹੀਂ ਨਿਭਾ ਰਹੇ ਸੀ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੜੀ ਸ਼ਰਮਨਾਕ ਹਾਰ ਹੋਈ ਹੈ ਆਮ ਆਦਮੀ ਪਾਰਟੀ ਦੀ। ਇਸ ਨੂੰ ਲੈ ਕੇ ਸੀਐਮ ਮਾਨ ਸਾਹਿਬ ਨੇ ਪੁਲਿਸ ਮਹਿਕਮੇ ਦੀ ਦੇ ਵੀ ਤਬਾਦਲੇ ਕੀਤੇ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੀ ਤਬਾਦਲੇ ਹੁਣ ਇਸ ਦੇ ਹੋਣਗੇ। ਇਸ ਤੋਂ ਲੈ ਕੇ ਹੁਣ ਜਿਹੜੇ ਪੰਦਰਾਂ ਕਮੇਟੀਆਂ ਦੇ ਚੇਅਰਮੈਨ ਸੀ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਵਿੱਚ ਬੜਾ ਵੱਡਾ ਫੇਰ ਬਦਲ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੁਲਾਸੇ ਹੋਣਗੇ ਕਿ ਕਿਹੜੇ ਅਹੁਦੇ ਤੇ ਕਿਹੜਾ ਚੇਅਰਮੈਨ ਲਗਾਇਆ ਗਿਆ ਹੈ। ਇਹ ਗੱਲ ਨੂੰ ਜਿਹੜਾ ਹੈ ਗੁਪਤ ਰੱਖ ਲਿਆ ਹੈ ਵਿਧਾਨ ਸਭਾ ਦੇ ਸਪੀਕਰ Kultar singh Sandhwa ਨੇ। ਭਾਵੇਂ Kultar singh Sandhwa ਦੇ ਸਬੰਧ ਚੰਗੇ ਨਹੀਂ ਨੇ ਮੌਜੂਦਾ ਮੁੱਖ ਮੰਤਰੀ ਦੇ ਨਾਲ, ਫਿਰ ਵੀ ਉਹ ਜਿਹੜਾ ਹੈ ਸਲਾਹ ਕਰਕੇ ਚੱਲਦੇ ਨੇ ਸੀਐਮ Bhagwant mann ਸਾਹਿਬ ਦੇ ਨਾਲ। ਹੁਣ ਕੁਲਵਾ- ਕੁਲਤਾਰ ਸੰਧਵਾਂ ਨੇ ਆਪਣੀ ਜਿਹੜੀ ਵਾਗਡੋਰ ਹੈ ਵਿਧਾਨ ਸਭਾ ਦੇ ਪੰਦਰਾਂ ਕਮੇਟੀਆਂ ਦੇ ਜਿਹੜੇ ਚੇਅਰਮੈਨ ਨੇ ਉਹ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ ਅਤੇ ਹੁਣ ਦੋ ਤਿੰਨਾਂ ਦਿਨਾਂ ਬਾਅਦ ਇਹ ਪੰਦਰਾਂ ਚੇਅਰਮੈਨ ਨੇ ਜਿਹੜੇ ਇਹਨਾਂ ਦੇ ਫੇਰ ਬਦਲ ਹੋ ਜਾਣਗੇ। ਕਿਹੜੇ ਇਹਨਾਂ ਨੂੰ ਅਹੁਦੇ ਮਿਲਣਗੇ ਜਾਂ ਇਹਨਾਂ ਦੇ ਵਿੱਚ ਕੋਈ ਹਟਾ ਕੇ ਨਵੇਂ ਚੇਅਰਮੈਨ ਲਾਏ ਜਾਣਗੇ, ਇਸ ਦਾ ਖੁਲਾਸਾ ਇੱਕ ਦੋ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ Kultar singh Sandhwa ਜਲਦੀ ਕਰ ਦੇਣਗੇ। ਧੰਨਵਾਦ।